ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਵੀ ਜਾਣਦੇ ਹੀ ਹੋ ਕਿ ਭਾਨਾ ਸਿੱਧੂ ਹਮੇਸ਼ਾ ਹੀ ਠੱਗ ਏਜੰਟਾਂ ਅਤੇ ਲੋਕਾਂ ਦੇ ਪੈਸੇ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਉਹਨਾਂ ਦਾ ਭਵਿੱਖ ਸੁਰੱਖਿਅਤ ਕਰਨ ਦੇ ਝੂਠੇ ਸੁਪਨੇ ਦਿਖਾ ਕੇ ਪੈਸੇ ਠੱਗਣ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹੀ ਰੱਖਦੇ ਨੇ ਤੇ ਇਸੇ ਕਰਕੇ ਭਾਨਾ ਸਿੱਧੂ ਨੂੰ ਕਈ ਵਾਰ ਵੱਡੀਆਂ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪਿਆ ਹੈ ਅਤੇ ਇੱਥੋਂ ਤੱਕ ਕਿ ਇੱਕ ਵਾਰ ਤਾਂ ਪੁਲਿਸ ਨੇ ਉਹਨਾਂ ਤੇ ਤਸ਼ੱਦਦ ਵੀ ਕੀਤੇ, ਪਰ ਫਿਰ ਵੀ ਭਾਨਾ ਸਿੱਧੂ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਹਮੇਸ਼ਾ ਡਟੇ ਰਹਿੰਦੇ ਨੇ ਜਿਨ੍ਹਾਂ ਨੂੰ ਠੱਗ ਏਜੰਟ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ। ਪਰ ਹੁਣ ਭਾਨਾ ਸਿੱਧੂ ਨੇ ਗੱਲ ਆਰ ਪਾਰ ਦੀ ਸ਼ੁਰੂ ਕਰ ਦਿੱਤੀ ਹੈ, ਜਾਂ ਫਿਰ ਕਹਿ ਲਓ ਕਿ ਆਰ ਪਾਰ ਦੀ ਲੜਾਈ ਦਾ ਬਿਗਲ ਵਜਾ ਦਿੱਤਾ ਗਿਆ ਭਾਨਾ ਸਿੱਧੂ ਵੱਲੋਂ, ਕਿਉਂਕਿ ਹੁਣ ਉਹਨਾਂ ਦਾ ਪੰਗਾ ਇੱਕ ਵੱਡੇ ਇਮੀਗ੍ਰੇਸ਼ਨ ਗਰੁੱਪ ਦੇ ਨਾਲ ਪਿਆ, ਜੋ ਕਿ ਭਾਨਾ ਸਿੱਧੂ ਦੇ ਉਹਨਾਂ ਪੀੜਤ ਲੋਕਾਂ ਦੇ ਪੈਸੇ ਨਹੀਂ ਮੋੜ ਰਹੇ ਜਿਨ੍ਹਾਂ ਤੋਂ ਉਹਨਾਂ ਨੇ ਪੈਸੇ ਠੱਗੇ ਹਨ। ਉੱਥੇ ਹੀ ਉਹ ਭਾਨਾ ਸਿੱਧੂ ਨੂੰ ਵੀ ਧਮਕੀਆਂ ਦੇ ਰਹੇ ਨੇ ਤੇ ਭਾਨਾ ਸਿੱਧੂ ਨੇ ਉਹਨਾਂ ਤੋਂ ਡਰਨ ਦੀ ਬਜਾਏ ਹੁਣ ਉਹਨਾਂ ਦੇ ਖਿਲਾਫ ਇੱਕ ਵੱਡਾ ਮੋਰਚਾ ਆਰੰਭ ਕਰ ਦਿੱਤਾ ਹੈ, ਜਿਸ ਦੇ ਲਈ ਭਾਨਾ ਸਿੱਧੂ ਨੇ ਅੱਜ ਵੱਡਾ ਐਲਾਨ ਵੀ ਕੀਤਾ ਹੈ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਦਿਖਾਉਂਦੇ ਹਾਂ ਭਾਨਾ ਸਿੱਧੂ ਨੇ ਕਿਹੜਾ ਨਵਾਂ ਤੇ ਕਿਹੜਾ ਵੱਡਾ ਫੈਸਲਾ ਲਿਆ। ਕੀ ਤੁਸੀਂ ਭਾਨਾ ਸਿੱਧੂ ਦੀ ਇਸ ਜੰਗ ਦੇ ਵਿੱਚ, ਇਸ ਮੋਰਚੇ ਦੇ ਵਿੱਚ ਉਹਨਾਂ ਦਾ ਸਾਥ ਦਵੋਗੇ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ।
ਵਾਰ ਮੈਂ ਤੁਹਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਸਮਾਂ ਹੋਇਆ ਚਾਰ ਵਜਣ ਵਾਲੇ ਤਕਰੀਬਨ ਤਕਰੀਬਨ, ਮੈਂ ਤੁਹਾਨੂੰ ਹੁਣ ਦੇ ਹਾਲਾਤ ਦੱਸਦਾ ਵੀ ਸਵੇਰ ਤੋਂ ਲੈ ਕੇ ਮੈਂ ਅੱਜ ਬੂਟੇ ਲਾਉਂਦਾ ਸੀਗਾ, ਕਿੰਨੇ ਲੋਕ ਹਰ ਰੋਜ਼ ਹਰ ਰੋਜ਼ ਪਤਾ ਨਹੀਂ ਕਿੰਨੇ ਕੁ ਲੋਕ ਆਉਂਦੇ ਨੇਗੇ, ਕਿੰਨਾ ਕੁ ਨੂੰ ਮਿਲਿਆ ਜਾਂਦਾ ਤੇ ਕਿੰਨਾ ਕੁ ਨੂੰ ਨਹੀਂ ਮਿਲਿਆ ਜਾਂਦਾ। ਇਹ ਜਿਹੜੀ ਸਮੱਸਿਆ ਹੈ ਐਡੀ ਵੱਡੀ ਲੋਕਾਂ ਦੀ ਹੈ ਕਿ ਲੋਕ ਇਸ ਕੰਮ ਤੋਂ ਬਹੁਤ ਜ਼ਿਆਦਾ ਪੀੜਤ ਨੇ, ਸਰਕਾਰ ਕੱਖ ਨਹੀਂ ਕਰ ਰਹੀ। ਮੈਂ ਕਿੰਨਿਆਂ ਬੰਦਿਆਂ ਨੂੰ ਕਹਿ ਕਹਿ ਕੇ ਸਰਕਾਰ ਨੂੰ ਥੱਕ ਗਿਆ ਤੇ ਕਾਨੂੰਨ ਬਣਾ ਦਿਓ, ਕਾਨੂੰਨ ਬਣਾ ਦਿਓ, ਕਿਉਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਹੋ। ਅੰਮ੍ਰਿਤਸਰ ਤੋਂ ਬਜ਼ੁਰਗ ਆਇਆ ਆ, ਪਤਾ ਨਹੀਂ ਕਿੱਥੋਂ ਕਿੱਥੋਂ ਸਾਡੇ ਭਰਾ ਆਏ ਹੋਏ ਨੇਗੇ, ਆ ਮਾਨਸਾ ਤੋਂ ਆਏ ਹੋਏ ਨੇਗੇ, ਰੋਜ਼ ਹੀ ਐਡੀ ਐਡੀ ਦੂਰੋਂ ਲੋਕ ਆਉਂਦੇ ਨੇਗੇ, ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸੜਕ ਸਰਕ ਰਹੀ। ਪਰ ਮੈਂ ਲੋਕੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਕੋਈ ਤਕੜਾ ਕਾਨੂੰਨ ਵਿਧਾਨ ਸਭਾ 'ਚ ਲਿਆਓ ਓਏ, ਪੰਜਾਬ ਦੇ ਲੋਕਾਂ ਨੂੰ ਬਚਾ ਲਓ, ਪੰਜਾਬ ਦੇ ਲੋਕਾਂ ਨੂੰ ਬਚਾ ਲਓ। ਪਰ ਇਹਨਾਂ ਨੇ ਕਾਨੂੰਨ ਤਾਂ ਕੀ ਲਿਆਉਣਾ ਤੇ ਕੰਜਰੀਆਂ ਵਾਂਗੂ ਲੜ ਕੇ ਵਿਧਾਨ ਸਭਾ ਦੇ ਵਿੱਚ ਮੁੜੇ ਆਉਂਦੇ ਨੇਗੇ। ਇਹ ਪੰਜਾਬ ਦੀ ਲੋਕੋ, ਪੰਜਾਬ ਦੇ ਲੋਕੋ, ਇਹ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ। ਚਿੱਟਾ ਨਸ਼ਾ ਮੈਨੂੰ ਪਤਾ ਮਾੜਾ ਹੈ, ਪਰ ਚਿੱਟੇ ਨਸ਼ੇ ਨਾਲ ਵੀ ਇਹ ਪੰਜਾਬ ਦੀ ਵੱਡੀ ਸਮੱਸਿਆ ਜਿਹੜੀ ਕਿ ਲੋਕ ਇਹਦੇ ਨਾਲ ਪੀੜਤ ਲੋਕ ਜੂਝ ਰਹੇ ਨੇਗੇ। ਇਹ ਮਾਫੀਆ ਦੀ ਜੜ ਪੱਟਣੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ। ਇਸ ਕਰਕੇ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦਾ, ਲੋਕੋ ਉੱਠ ਖੜੋ, ਲੋਕੋ ਮੇਰੀਆਂ ਗੱਲਾਂ ਤੇ ਗੌਰ ਕਰ ਲਓ। ਜਿਹੜੇ ਲੋਕ ਏਜੰਟਾਂ ਤੋਂ ਪੀੜਤ ਹੋ, ਜੇਕਰ ਚਾਹੁੰਦੇ ਹੋ ਕਿ ਇਹ ਪੰਜਾਬ ਦੇ ਵਿੱਚ ਇਹਦੀ ਜੜ ਪੱਟਣੀ ਆ, ਤਾਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਵੀ ਹੁਣ ਜਿਹੜਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਵੱਡੇ ਐਕਸ਼ਨ ਹੋਣ ਵਾਲੇ ਨੇਗੇ, ਅਸੀਂ ਵੱਡੇ ਐਕਸ਼ਨ ਕਰਨ ਲਈ ਜਾ ਰਹੇ ਹਾਂ। ਸਾਰਿਆਂ ਨੇ ਕੀ ਕਰਨਾ, ਜਿਹੜੇ ਲੋਕ ਪਹਿਲਾਂ ਮੋਹਾਲੀ ਤੋਂ ਸ਼ੁਰੂਆਤ ਹੋਣੀ ਹੈ, ਜਿੰਨੇ ਮੋਹਾਲੀ ਦੇ ਵਿੱਚ ਏਜੰਟ ਨੇਗੇ, ਸਾਰਿਆਂ ਨੇ ਸੋਮਵਾਰ ਤੇ ਮੰਗਲਵਾਰ ਨੂੰ ਦੋ ਦਿਨਾਂ ਦੇ ਵਿੱਚ ਸਾਰਿਆਂ ਨੇ ਦਰਖਾਸਤਾਂ ਦੇਣੀਆਂ ਨੇਗੀਆਂ ਐਸਐਸਪੀ ਦੇ। ਦਰਖਾਸਤਾਂ ਦੇ ਕੇ ਤੁਹਾਡੇ ਕੋਲੇ ਨੰਬਰ ਹੋਣਾ ਚਾਹੀਦਾ, ਦਰਖਾਸਤ ਦਾ ਨੰਬਰ ਹੋਣਾ ਚਾਹੀਦਾ। ਜਿਹੜੇ ਏਜੰਟ ਖਿਲਾਫ ਦੋ ਦਰਖਾਸਤਾਂ ਹੋਣਗੀਆਂ, ਉਹ ਏਜੰਟ ਦੇ ਆਪਾਂ ਦਫ਼ਤਰ ਨੂੰ ਜਿੰਦਾ ਲਾਵਾਂਗੇ, ਕਿਉਂਕਿ ਆਪਾਂ ਹਫ਼ਤੇ ਦਾ ਟਾਈਮ ਦੇਵਾਂਗੇ ਪ੍ਰਸ਼ਾਸਨ ਨੂੰ। ਹਫ਼ਤਾ ਜਦੋਂ ਤੁਹਾਡੀ ਦਰਖਾਸਤ ਦਿੱਤੀ ਨੂੰ ਹੋ ਗਿਆ, ਪ੍ਰਸ਼ਾਸਨ ਨੇ ਉਸ ਏਜੰਟ ਦਾ ਦਫ਼ਤਰ ਨਾ ਬੰਦ ਕਰਿਆ, ਫਿਰ ਦਫ਼ਤਰ ਆਪਾਂ ਨੂੰ ਬੰਦ ਕਰਨੇ ਪੈਣੇ ਆ। ਮੇਰੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਕੱਲ੍ਹ ਦੀ ਗੱਲ ਹੋਈ ਜਾਂਦੀ ਹੈ, ਮਜ਼ਦੂਰ ਜਥੇਬੰਦੀਆਂ ਨਾਲ ਗੱਲ ਹੋਈ ਜਾਂਦੀ ਹੈ, ਸਿੱਖ ਜਥੇਬੰਦੀਆਂ ਨਾਲ ਗੱਲ ਹੋਈ ਜਾਂਦੀ ਹੈ। ਮੋਹਾਲੀ ਦੇ ਵਿੱਚ ਬਹੁਤ ਵੱਡਾ, ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਬਹੁਤ ਵੱਡਾ ਫਰਾਡ ਹੋ ਰਿਹਾ ਹੈ। ਇਹ ਤੇ ਵੱਡਾ ਐਕਸ਼ਨ ਆਪਾਂ ਹੁਣ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਕਰਨ ਲਈ ਜਾ ਰਹੇ ਹਾਂ, ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਕਰਨ ਲਈ ਜਾ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਮੈਂ ਤੁਹਾਨੂੰ ਪੱਚੀ ਦਿਨ, ਅਗਲਾ ਜਿਹੜਾ ਮਹੀਨਾ ਚੜ੍ਹਨ ਵਾਲਾ ਪੱਚੀ ਦਿਨ ਹੋ ਸਕਦਾ ਮੈਂ ਤੁਹਾਨੂੰ ਨਾ ਮਿਲਾਂ। ਮੈਂ ਕਿਸੇ ਨਾ ਕਿਸੇ ਕੰਮ ਦੇ ਵਿੱਚ ਜ਼ਰੂਰੀ 'ਚ ਜੁਟਣਾ, ਮੈਂ ਤੁਹਾਨੂੰ ਵੀਹ ਦਿਨਾਂ ਦੀ ਮੈਂ ਤੁਹਾਨੂੰ ਛੁੱਟੀ ਮੰਗੂਗਾ। ਹੋ ਸਕਦਾ ਆਪਾਂ ਇਹ ਜਿਹੜਾ ਮੇਰਾ ਛੁੱਟੀ ਤੇ ਲੈਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਵੱਡਾ ਐਕਸ਼ਨ ਇਹਨਾਂ ਖਿਲਾਫ ਕਰ ਦਈਏ। ਲੋਕੋ ਦਰਖਾਸਤਾਂ ਸੋਮਵਾਰ ਤੇ ਤੁਸੀਂ ਮੰਗਲਵਾਰ ਨੂੰ ਦੋ ਦਿਨਾਂ ਦੇ ਵਿੱਚ, ਬੁੱਧਵਾਰ ਨੂੰ ਮੈਂ ਬੈਠੂੰਗਾ, ਬੁੱਧਵਾਰ ਨੂੰ ਤੁਹਾਡੇ ਕੋਲੇ ਦਰਖਾਸਤਾਂ ਦੇ ਕੇ ਲੈ ਕੇ ਮੇਰੇ ਕੋਲੇ ਆਉਣਾ, ਨੰਬਰ ਲਵਾ ਕੇ ਦਰਖਾਸਤ ਦਾ ਨੰਬਰ ਲੈ ਕੇ ਆਉਣਾ ਜਿਹੜਾ ਐਸਐਸਪੀ ਦੇ ਉੱਤੇ ਦੇ ਕੇ ਆਉਂਗਾ। ਮੈਂ ਤੁਹਾਨੂੰ ਦੁਬਾਰਾ ਫਿਰ ਪਿੱਟੀ ਜਾਂਦਾ, ਮੇਰੇ ਕੋਲੇ ਦਰਖਾਸਤਾਂ ਚੱਕ ਲਿਆਉਂਦਾ ਤੇ ਨੰਬਰ ਨਹੀਂ ਲੱਗਿਆ ਹੁੰਦਾ। ਨੰਬਰ ਲੱਗਿਆ ਐਸਐਸਪੀ ਦੇ ਨੰਬਰ ਦਰਖਾਸਤ ਦਿਆ, ਇੱਕ ਐਸਐਚਓ ਨੂੰ ਦੇਣੀ ਆ, ਚਾਹੇ ਇੱਕ ਡੀਐਸਪੀ ਨੂੰ ਵੀ ਦੇ ਦਿਓ, ਦਰਖਾਸਤਾਂ ਉੱਪਰ ਨੰਬਰ ਜ਼ਰੂਰ ਲਗਵਾ ਕੇ ਮੇਰੇ ਕੋਲੇ ਲੈ ਕੇ ਆਇਓ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ, ਹੁਣ ਇਹਨਾਂ ਦੇ ਜੜ ਪੱਟ ਕੇ ਛੱਡਾਂਗੇ। ਸਮਾਂ ਆ ਗਿਆ ਇਹਨਾਂ ਦੇ ਜੜ ਪੱਟਣ ਦਾ। ਮੋਹਾਲੀ ਦੇ ਵਿੱਚੋਂ ਸਾਫ਼ ਕਰ ਦਈਏ, ਚੰਡੀਗੜ੍ਹ ਸਾਫ਼ ਕਰ ਦਈਏ, ਫਿਰ ਜਲੰਧਰ ਦੇ ਵਿੱਚੋਂ ਫਿਰ ਵੱਡੇ ਵੱਡੇ ਸ਼ਹਿਰਾਂ ਨੂੰ ਸਾਫ਼ ਕਰ ਦਈਏ ਇਹ ਮਾਫੀਆ ਨੂੰ। ਆਓ ਇਸ ਲੜਾਈ ਦਾ ਸਾਥ ਦਿਓ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਵੱਡਾ ਐਕਸ਼ਨ ਹੋਣਾ ਹੁਣ ਮੋਹਾਲੀ ਦੇ ਵਿੱਚ ਹੋਣਾ, ਕਿਉਂਕਿ ਹੁਣ ਟਰਾਲੀਆਂ ਦੇ ਉੱਪਰ ਆਪਾਂ ਜਾਣਾ, ਟਰਾਲੀਆਂ ਭਰ ਭਰ ਕੇ ਲੈ ਕੇ ਜਾਣੀਆਂ ਨੇ, ਟਰਾਲੀਆਂ ਉਹਨਾਂ ਏਜੰਟਾਂ ਦੇ ਬਾਰਾਂ 'ਚ ਲੱਗਣਗੀਆਂ। ਇਸ ਤੋਂ ਪਹਿਲਾਂ ਇੱਕ ਹਫ਼ਤੇ ਦਾ ਜਿਹੜਾ ਟਾਈਮ ਤੁਸੀਂ ਸੋਮਵਾਰ ਤੇ ਮੰਗਲਵਾਰ ਨੂੰ ਸਾਰੇ ਪ੍ਰਸ਼ਾਸਨ ਨੂੰ ਦਰਖਾਸਤਾਂ ਦੇ ਦਿਓ। ਦਰਖਾਸਤਾਂ ਦੇਣ ਤੋਂ ਬਾਅਦ ਵੱਡਾ ਐਕਸ਼ਨ ਆਪਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਮਾਫੀਆ ਦਾ ਕਰਨਾ ਹੈ। ਦਰਖਾਸਤ ਜ਼ਰੂਰ ਦਿੱਤੀ ਹੋਣੀ ਚਾਹੀਦੀ, ਨੰਬਰ ਲੱਗਿਆ ਹੋਣਾ ਚਾਹੀਦਾ, ਕਿਉਂਕਿ ਆਪਾਂ ਪ੍ਰਸ਼ਾਸਨ ਨੂੰ ਕੋਈ ਇਹ ਨਹੀਂ ਕਹੂਗਾ ਵੀ ਸਾਡੇ ਕੋਲੇ ਤੁਸੀਂ ਆਏ ਨਹੀਂਗੇ, ਇਹ ਏਜੰਟ ਦੇ ਖਿਲਾਫ ਸਾਡੇ ਕੋਲੇ ਆਏ ਨਹੀਂਗੇ। ਉੱਥੇ ਆਪਾਂ ਖੜ ਕੇ ਮੀਡੀਆ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਵੀ ਨੈਸ਼ਨਲ ਮੀਡੀਆ ਦੇ ਦੋ ਵੱਡੇ ਚੈਨਲ ਆ ਰਹੇ ਨੇ ਕਿ ਜਿੱਦਣ ਆਪਾਂ ਇਹ ਵੱਡਾ ਪ੍ਰੋਗਰਾਮ ਕਰਨਾ, ਦੋ ਵੱਡੇ ਚੈਨਲ ਨੈਸ਼ਨਲ ਮੀਡੀਆ ਦੇ ਉੱਥੇ ਆਉਣਗੇ। ਪੰਜਾਬ ਵਾਲਾ ਮੀਡੀਆ ਮੈਨੂੰ ਪਤਾ ਕੁਝ ਮੇਰੇ ਨਾਲ ਇਸ ਕਰਕੇ ਰਾਜਨੀਤਿਕ ਪਾਰਟੀ ਕਰਕੇ ਕੁਝ ਕਰਕੇ ਮੇਰੇ ਨਾਲ ਤੁਹਾਨੂੰ ਪਤਾ ਮਤਭੇਦ ਰੱਖਦਾ, ਪਰ ਹੁਣ ਇਸ ਕਰਕੇ ਸਾਰੇ ਜਣੇ ਸੋਮਵਾਰ ਤੇ ਮੰਗਲਵਾਰ ਨੂੰ ਜਾ ਕੇ ਮੋਹਾਲੀ ਦੇ ਵਿੱਚ ਦਰਖਾਸਤਾਂ ਦੇ ਦਿਓ। ਦਰਖਾਸਤਾਂ ਦੇਣ ਤੋਂ ਬਾਅਦ ਜਿੰਦੇ ਲਵਾਵਾਂਗੇ, ਬੰਦ ਕਰਾ ਦਾਂਗੇ।
ਕਈ ਕਹਿਣਗੇ ਤੂੰ ਕਿਵੇਂ ਬੰਦ ਕਰਾ ਦੇਗਾ? ਕਰਾਏ ਨੇਗੇ। ਰੁਦਰਾਕਸ਼ ਗਰੁੱਪ ਵਾਲਾ ਦੇਖ ਲੈ, ਕਿਉਂ ਕਰਾਇਆ ਨਹੀਂ ਅੰਦਰ? ਜਿੱਦਣ ਮੋਹਾਲੀ 'ਚ ਜਾ ਕੇ ਗੁਰਦੁਆਰਾ ਅੰਬ ਸਾਹਿਬ ਧਰਨਾ ਲਾਇਆ, ਸਾਰਾ ਦਫ਼ਤਰ ਬੰਦ ਕਰਾਏ ਨੇਗੇ। ਕਿੰਨੇ ਕੇ ਗਿਣਾਵਾਂ, ਬਠਿੰਡੇ ਵਾਲੇ ਗਿਣਾਵਾਂ, ਜਲੰਧਰ ਵਾਲੇ ਗਿਣਾਵਾਂ, ਜਿਨ੍ਹਾਂ ਨੇ ਪੰਗਾ ਲੈਤਾ। ਤੁਸੀਂ ਹੁਣ ਜਿਹੜਾ ਨੇ ਪੰਗਾ ਲੈ ਲਿਆ, ਬਖਸ਼ਦਾ ਨਹੀਂ ਤੁਹਾਨੂੰ ਮੈਂ, ਬਾਹਲਾ ਬੁਰਾ। ਹੁਣ ਤਾਂ ਕਈ ਤਾਂ ਤੁਹਾਡੇ ਅੱਜ ਦੱਸਿਓ ਕਿੰਨੇ ਏਜੰਟ ਘਰੇ ਆ ਕੇ ਮੁੜ ਕੇ ਗਏ ਨੇ, ਦੱਸਿਓ ਮਾੜਾ ਜਿਹਾ ਕਿਵੇਂ ਲੇਲੜੀਆਂ ਕੱਢਦੇ ਨੇ, ਦੱਸੀ ਮਾੜਾ ਜਿਹਾ।
ਆ ਫੋਨ ਵੀ ਆਈ ਜਾਂਦੇ ਆ।
ਆ ਵੱਡੇ ਵੱਡੇ ਨਾਮ ਦੇ ਏਜੰਟ ਇੱਥੇ ਆ ਜਿਹੜੇ ਕ- ਕਿਹੜੇ ਭੁਲੇਖੇ ਕੱਢੀ ਫਿਰਦੇ ਸੀ ਨਾ, ਇੱਥੇ ਬੈਠੇ ਸੀ ਆ ਕੇ, ਬਾਪੂ ਬਖਸ਼ ਦੇ, ਬਾਪੂ ਬਖਸ਼ ਦੇ, ਵੀਡੀਓ ਨਾ ਸਾਡੀ ਪਾ ਦੀਂ ਕਿਤੇ।
ਜਗਰਾਮ।
ਇਸ ਕਰਕੇ ਬਚੋ ਜਿੰਨਾ ਬਚ ਸਕਦੇ ਹੋ। ਇਹ ਤੁਹਾਨੂੰ ਮੇਰਾ ਹੋਇਆ ਵੀ ਲੋਕੋ ਤਕੜੇ ਹੋ ਜਾਓ। ਹੁਣ ਸੋਮਵਾਰ ਮੰਗਲਵਾਰ ਨੂੰ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਾ ਕੇ ਪ੍ਰਸ਼ਾਸਨ ਨੂੰ ਦਰਖਾਸਤਾਂ ਦੇ ਦਿਓ, ਕਿਉਂਕਿ ਇਦੋਂ ਹਫ਼ਤਾ ਜਾਂ ਦਸ ਦਿਨਾਂ ਬਾਅਦ ਹੀ ਆਪਾਂ ਵੱਡਾ ਪ੍ਰੋਗਰਾਮ ਉਲੀਕ ਦੇਣਾ, ਕਿਉਂਕਿ ਮੈਂ ਲੋਕਾਂ ਨੂੰ ਲਾਮਬੰਦ ਕਰਕੇ ਟਰਾਲੀਆਂ ਦੇ ਉੱਪਰ ਹੁਣ ਲੋਕਾਂ ਨੂੰ ਮੋਹਾਲੀ ਚੰਡੀਗੜ੍ਹ ਨੂੰ ਲੈ ਕੇ ਜਾਣਾ। ਹੁਣ ਇਹ ਪੱਟ ਕੇ ਹਟਾਂਗੇ ਮਾਫੀਆ ਦੀ ਜੜ। ਤਕੜੇ ਹੋ ਜਾਓ ਕਰਾਂ ਸਾਰੇ ਜਾਣੇ, ਚੜ੍ਹਦੀ ਕਲਾ 'ਚ ਰਹੋ। ਸਾਰਿਆਂ ਨੂੰ ਦੁਬਾਰਾ ਫਿਰ ਬੇਨਤੀ ਕਰਦਾ, ਦਰਖਾਸਤਾਂ ਦਾ ਨੰਬਰ ਜ਼ਰੂਰ ਤੁਹਾਡੇ ਕੋਲੇ ਹੋਣਾ ਚਾਹੀਦਾ। ਦਰਖਾਸਤ ਨੰਬਰ, ਦਰਖਾਸਤ ਇਹ ਹੁੰਦੇ ਜਦੋਂ ਤੁਸੀਂ ਦਰਖਾਸਤ ਸਬਮਿਟ ਕਰਾ ਰਹੇ ਹੋ, ਦਰਖਾਸਤ ਦੇ ਨੂੰ ਰਜਿਸਟਰ ਤੇ ਨੰਬਰ ਲੱਗਦਾ ਹੁੰਦਾ। ਰਜਿਸਟਰ ਦਾ ਨੰਬਰ ਲਵਾ ਕੇ ਉਹ ਨੰਬਰ ਤੁਸੀਂ ਜਿਹੜਾ ਕਿ ਤੁਹਾਡੇ ਕੋਲੇ ਹੋਣਾ ਚਾਹੀਦਾ ਵੀ ਇੰਨੇ ਨੰਬਰ ਤੇ ਇਹ ਦਰਖਾਸਤ ਦਿੱਤੀ ਸੀਗੀ, ਕੀ ਬਣਿਆ ਉਹਦਾ। ਨੂੰ ਦਰਖਾਸਤ ਸਿੱਟ ਕੇ ਨਾ ਮੁੜਿਆ ਕਰੋ, ਦਰਖਾਸਤ ਤੇ ਨੰਬਰ ਲਵਾ ਕੇ ਜ਼ਰੂਰ ਆਇਆ ਕਰੋ। ਧੰਨਵਾਦ। ਮਾਫ ਕਰ ਦਈਏ ਇਹ ਮਾਫੀਆ ਨੂੰ। ਆਓ ਇਸ ਲੜਾਈ ਦਾ ਸਾਥ ਦਿਓ। ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਵੱਡਾ ਐਕਸ਼ਨ ਹੋਣਾ ਹੁਣ ਮੋਹਾਲੀ ਦੇ ਵਿੱਚ ਹੋਣਾ, ਕਿਉਂਕਿ ਹੁਣ ਟਰਾਲੀਆਂ ਦੇ ਉੱਪਰ ਆਪਾਂ ਜਾਣਾ, ਟਰਾਲੀਆਂ ਭਰ ਭਰ ਕੇ ਲੈ ਕੇ ਜਾਣੀਆਂ ਨੇ, ਟਰਾਲੀਆਂ ਉਹਨਾਂ ਏਜੰਟਾਂ ਦੇ ਬਾਰਾਂ 'ਚ ਲੱਗਣਗੀਆਂ। ਇਸ ਤੋਂ ਪਹਿਲਾਂ ਇੱਕ ਹਫ਼ਤੇ ਦਾ ਜਿਹੜਾ ਟਾਈਮ ਤੁਸੀਂ ਸੋਮਵਾਰ ਤੇ ਮੰਗਲਵਾਰ ਨੂੰ ਸਾਰੇ ਪ੍ਰਸ਼ਾਸਨ ਨੂੰ ਦਰਖਾਸਤਾਂ ਦੇ ਦਿਓ। ਦਰਖਾਸਤਾਂ ਦੇਣ ਤੋਂ ਬਾਅਦ ਵੱਡਾ ਐਕਸ਼ਨ ਆਪਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਮਾਫੀਆ ਦਾ ਕਰਨਾ ਹੈ। ਦਰਖਾਸਤ ਜ਼ਰੂਰ ਦਿੱਤੀ।